ਉਨੇ ਨੇ ਮੌਸਮੀ ਪਾਗਲੂ ਜਾਰੀ ਕਰ ਦਿੱਤਾ ਹੈ ਕਿ ਵਰਡ ਅਲਰਟ ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲੈ ਅਤੇ ਵੀਡੀਓ ਨੂੰ ਹੱਦ ਤੋਂ ਵਾ ਲਾਈਕ ਤੇ ਸ਼ੇਅਰ ਵੀ ਕਰ ਦੇਣਾ ਸ਼ੁੱਕਰਵਾਰ ਸ਼ਾਮ ਨੂੰ ਜ਼ਿਰਕਪੁਰ ਦੇ ਵਿੱਚ ਪਏ ਭਾਰੀ ਮੀਂਹ ਕਾਰਨ ਹਾਈਵੇ ਤੋਂ ਲੈ ਕੇ ਸ਼ਹਿਰ ਦੀਆਂ ਅੰਦਰੂਨੀ ਸੜਕਾਂ ਤੇ ਪਾਣੀ ਭਰ ਗਿਆ ਬਰਸਾਤੀ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਲੋਕਾਂ ਦੇ ਘਰ ਦੇ ਵਿੱਚ ਪਾਣੀ ਵੜ ਗਿਆ ਤੇ ਸੜਕਾਂ ਤੇ ਵਾਹਨ ਘੰਟਿਆਂ ਬੰਦੀ ਪਾਣੀ ਦੇ ਵਿੱਚ ਫਸੇ ਰਹੇ ਇਸ ਕਾਰਨ ਲੋਕਾਂ ਤੇ ਰਾਹੀਗਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਸ਼ਹਿਰ ਦੀਆਂ ਮੁੱਖ ਸੜਕ ਅੰਬਾਲਾ ਰੋਡ ਤੇ ਮੈਟਰੋਮਾਲ ਦੇ ਕੋਲ ਮੈਗਡੀ ਚੌਂਗ ਤੋਂ ਸਿੰਘਪੂਰਾ ਚੌਂਗ ਪਟਿਆਲਾ ਚੌਕ ਪੰਚਕੁਲਾ ਲਾਈਟਾਂ ਵੀ ਆਈਪੀਡੀ ਲੋਡ ਲੋਹਗੜ੍ਹ ਬਾਥ ਰੋਡ ਗ੍ਰੀਨ ਇਨਕਲੇਵ ਇਕਤਾ ਵਿਹਾਰ ਪਿਰਮ ਛੱਲਾ ਗੁਰਜੀਵਨੀ ਵਿਹਾਰ ਅੰਦਰੂਨੀ ਦੇ ਮੁੱਖ ਸੜਕਾਂ ਪਾਣੀ ਨਾਲ ਭਰ ਗਈਆਂ ਜਿਸ ਕਾਰਨ ਲੋਕਾਂ ਨੂੰ ਮੁਸ਼ਕਲਾਂਵਾਂ ਦਾ ਸਾਹਮਣਾ ਕਰਨਾ ਪੈ ਗਿਆ ਹੈ ਇਕ ਤਾਵੇ ਹਾਰ ਤੇ ਗੁਰਜੀਵਨ ਵਿਹਾਰ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਜਿਸ ਕਾਰਨ ਘਰਾਂ ਦੇ ਵਿੱਚ ਪਿਆ ਸਮਾਨ ਖਰਾਬ ਹੋ ਗਿਆ ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਇਸ ਮੱਛੇ ਨਾਲ ਜਿੱਟਣ ਲਈ ਪਹਿਲਾ ਹੈ